ਯੋ ਕਿਵੇਂ ਪ੍ਰਯੋਗ ਕਰਨਾ ਕਦੋਂ ਪ੍ਰਯੋਗ ਕਰਨਾ ਸਾਰਾ ਕੁਝ ਦੱਸਿਆ ਹੋਇਆ ਹੈ ਐਮਰਜੈਂਸੀ ਵੇਲੇ ਹੀ ਪ੍ਰਯੋਗ ਕਰਨਾ ਇਹ ਨਹੀਂ ਕਿ ਤੁਹਾਡੇ ਚੱਕਰਵਾਵਾ ਉਹ ਜੇ ਹੁੰਦੀ ਆ ਹੋ ਤਾਂ ਤੁਸੀਂ ਕਾਲ ਕਰਦੇ ਮਮੀ ਦੀ ਸਲਾਹ ਦੇ ਨਾਲ ਕਰ ਸਕਦੇ ਹੋ ਇਕੱਲੇ ਵੀ ਕਰ ਸਕਦੇ ਹੋ ਹਾਂ ਹੁਣ ਇਸ ਨੰਬਰ ਨੂੰ ਆਪਾਂ ਹੋਰ ਪਾਸੇ ਵੀ ਵਰਤ ਸਕਦੇ ਆ ਕੋਈ ਤੁਹਾਡਾ ਦੋਸਤ ਇਹ ਲੜਕਾ ਹੈ ਉਹਦੀ ਵਿਆਹ ਦੀ ਉਮਰ ਕਿੰਨੀ ਹੈ ਬਈ 25 ਹੱਥ ਘੜੇ ਕਰੋ ਬਈ ਤੁਹਾਨੂੰ ਪੁੱਛੇ ਲੜਕੇ ਦੀ ਵਿਆਹ ਦੀ ਉਮਰ ਕਿੰਨੀ ਹੈ ਹੱਥ ਘੜੇ ਕਰੋ ਸਾਹਬਾ ਜੀ ਦੱਸੋ ਦਾਜੀ ਤੁਸੀਂ ਦੱਸੋ ਹਾਂ ਜੀ ਬੱਲੇ ਨੂੰ ਵਸ਼ੀ ਕਰੋ 25 25 ਹੋਰ ਕੋਈ ਦੱਸੋ ਬਈ ਲੜਕੇ ਦੀ ਵਿਆਹ ਦੀ ਉਮਰ ਕਿੰਨੀ ਹੈ कोई नी दसो चौबीस साल ये सारे गलत हो ना चौबीस साल ना तेईस साल ना, ना पच्चीस साल बैठो शाबाश ती कोशिश की थी है लड़के की ब्याह की उम्र जी है वो इक्की साल लड़की की ब्याह की उम्र है किसो जी दसो शाम खड़े हो गए दसो खड़े कोई नहीं गलत हूं मैपिंग करो लड़की उम्र अठारह साल लड़के की ब्याह की उम्र 21 ਸਾਲ ਅਗਰ ਇਸ ਤੋਂ ਘੱਟ ਉਮਰ ਦੇ ਵਿੱਚ ਲੜਕੇ ਜਾਂ ਲੜਕੀ ਦੀ ਸ਼ਾਦੀ ਹੋ ਰਹੀ ਹੈ ਜੇ ਲੜਕੀ ਦੀ ਉਮਰ 16 ਸਾਲ ਹੈ 15 ਸਾਲ ਹੈ 17 ਸਾਲ ਹੈ ਅਗਰ ਘਰ ਦੇ ਉਹਦੀ ਸ਼ਾਦੀ ਕਰ ਰਹੇ ਆ ਚਾਹੇ ਉਹਨੇ ਰੈਂਗਾ ਪਾ ਕੇ ਰੱਖੀ ਹੈ ਨਹੀਂ ਹੈ ਕਿੰਨਾ ਹੈ ਨਾ ਨਹੀਂ ਹੈ ਹਾਂ दस नौ सारे आपने बोल के दोस्तों दस नौ आठ दस नौ हम दोबारा बोल के दोस्तों दस नौ आठ दस नौ दस लड़की भी क्यों नहीं मेरी शादी हो गई क्योंकि उन्हें पढ़ना होता है लड़के की उम्र भी एक साल को लेकर आठ है अगर शादी हो रही है तो ਕੁਝ ਉਹਦੇ ਆਪਣੇ ਦੋਸਤ ਦੀ ਆਪਣੇ ਸਿਹਦੀ ਸਹਾਇਤਾ ਕਰ ਸਕਦੇ ਹੋ ਸ਼ਾਦੀ ਰੁਕ ਜਾਏਗੀ ਜਿਹਨੂੰ ਘਰਦਿਆਂ ਨੇ ਕੰਮ ਦੇ ਉੱਤੇ ਲਗਾ ਦਿੱਤਾ ਕਿਸੇ ਨੂੰ ਸਾਈਕਲਾਂ ਦੀ ਦੁਕਾਨ ਤੇ ਲਗਾ ਦਿੱਤਾ ਕਿਸੇ ਨੂੰ ਕੱਪੜੇ ਦੀ ਦੁਕਾਨ ਤੇ ਲਾਤਾ ਕਿਸੇ ਨੂੰ ਹਲਵਾਈ ਦੇ ਕੋਲ ਭਾਂਡੇ ਧੋਣ ਲਈ ਲਾਤਾ ਕਿਸੇ ਨੂੰ ਭੱਠੇ ਤੇ ਭੇਜ ਦਿੱਤਾ ਹੁਣ ਮੈਨੂੰ ਦੱਸੋ ਕਿ ਬੱਚੇ ਦੀ ਕਿੰਨੀ ਉਮਰ ਜੇਦੋਂ ਕੰਮ ਨਹੀਂ ਲਿਆ ਜਾ ਸਕਦਾ ਸ਼ਾਬਾਸ਼ 14 ਸਾਲ 14 ইয়ার্স ਇਸ ਨੂੰ ਕੋ জਬਰਦਸਤੀ ਕੰਮ ਨਹੀਂ ਲਿਆ ਜਾ ਸਕਦਾ। ਅਗਰ ਤੁਹਾਡੇ ਦੋਸਤ ਨੂੰ ਕਿਤੇ ਇਸ ਤਰ੍ਹਾਂ ਕੰਮ ਲਗਾ ਦਿੱਤਾ ਹੈ ਤਾਂ ਤੁਸੀਂ ਕਿੰਨੇ ਨੰਬਰ ਤੇ ਕਾਲ ਕਰਕੇ ਦੱਸਣਾ? 98098 9828 ਤੇ ਕਾਲ ਕਰਨੀ ਹੈ। ਉਹ ਬੱਚੇ ਨੂੰ ਪ੍ਰੋਟੈਕਸ਼ਨ ਮਿਲੇਗੀ ਜੇ ਇਸ ਦੁਕਾਨਦਾਰ ਨੇ ਕੰਮ ਤੇ ਲਾਇਆ ਪਾਨੇ ਤੁਹਾਨੂੰ ਬਹੁਤ ਹੀ ਕੀਮਤੀ ਜਾਣਕਾਰੀ ਸ਼ੇਅਰ ਕੀਤੀ ਅੱਜ ਤੇ ਤੁਸੀਂ ਉਹਦੀ ਗਾਹਾ ਆਪਣੀ ਜ਼ਿੰਦਗੀ ਦੇ ਵਿੱਚ ਪੂਰਪਣਾਵਾ ਜਿੱਦਾਂ ਕਿ ਇੱਕ ਨੰਬਰ ਤੁਹਾਨੂੰ ਦੱਸਿਆ 1098 ਠੀਕ ਹੈ ਉਹ ਤੁਸੀਂ ਜੇ ਤੁਹਾਨੂੰ ਕਿਤੇ ਵੀ ਜਿੰਦਗੀ ਦੇ ਕਿਸੇ ਵੀ ਪੜਾਅ ਤੇ ਸਮ ਲੋੜ ਪੈਂਦੀ ਹੈ ਤੇ ਤੁਸੀਂ ਉਹਨੂੰ ਜਰੂਰ ਆਪਣੇ ਕੋਲ ਨੋਟ ਕਰਕੇ ਰੱਖਣਾ ਕਿ ਉਹਦੀ ਗੱਲ ਕਉ ਕਰਨੀ ਹੈ ਠੀਕ ਹੈ ਵੀ ਜੋ ਅਫਸਰ ਸਾਹਿਬਾਨ ਨੇ ਤੁਹਾਨੂੰ ਜਾਣ ਕਰ ਦਿੱਤੀ ਆ ਉਹਦਾ ਤੁਸੀਂ ਆਪਣੇ ਧਿਆਨ ਰੱਖਣਾ ਸਕੂਲ ਵੱਲੋਂ ਅਸੀਂ ਠੀਕ ਹੈ ਸਰਵਿਸ ਅਥਾਰਟੀ ਬਨਵਾਏ ਹੋਏ ਅਫਸਰ ਸਾਹਿਬਾਨ ਦਾ ਧੰਨਵਾਦ ਕਰਦੇ ਹਾਂ ਇਹਨਾਂ ਨੇ ਤੁਹਾਨੂੰ ਦਿੱਤੀ ਬਹੁਤ ਹੀ ਕੀਮਤੀ ਜਾਣਕਾਰੀ ਦਿੱਤੀ ਹੈ ਧੰਨਵਾਦ ਕਸ਼ੀ ਕਰ ਲੈਂਦੇ ਸੰਕਰਜੀ ਦੇ ਭਾਗ ਤਲੇ ਰਾਹਪੂਰ ਕਾਰਨਾ ਕਰਕੇ ਤਾਂ ਉਹਨਾਂ ਦੇ ਪਰਿਵਾਰਾਂ ਨੂੰ ਸਾਂਭਣ ਦਾ ਕੰਮ ਦੇ ਸਭ ਤੋਂ ਪਹਿਲਾਂ ਕਿਸੇ ਬੰਦੇ ਨੇ ਸ਼ੁਰੂ ਕੀਤਾ ਨੌ ਸੁਦਾ ਅਮੀਨ ਸਿੰਘ ਉਹਨਾਂ ਦੇ ਬੱਚਾ ਨਹੀਂ ਭੜਾਈ ਦਾ ਕੰਮ ਇਹ ਕਰ ਰਹੇ ਨੇ ਉਹਨਾਂ ਨੂੰ ਉਹਦੇ ਪਰਿਵਾਰ ਨੂੰ ਮਾਇਕ ਸਹਿਯਤਾ ਦੇਣ ਦਾ ਕੰਮ ਕਰ ਰਹੇ ਨੇ ਇਹਨਾਂ ਕੋਈ ਬਹੁਤ ਵਧੀਆ ਵਿਚਾਰ ਹੁੰਦੇ ਨੇ ਹਮੇਸ਼ਾ ਹੀ ਉਹਨਾਂ ਕੋਈ ਨਵਾਂ ਵਿਚਾਰ ਲੈ ਕੇ ਆਉਂਦੇ ਨੇ ਇਸੇ ਸਮੇਂ ਤੁਸੀਂ ਦੇਖਿਆ ਹੋਣਾ ਕਿ ਜਦੋਂ ਸਾਡੀਆਂ ਲੜਕੀਆਂ ਬਹਾਈਆਂ ਜਾਂਦੀਆਂ ਨੇ ਤਾਂ ਮੁੜ ਕੇ ਉਹਨਾਂ ਦਾ ਆਪਣਾ ਰੱਤੇਕੇ ਪਿੰਡ ਉਹ ਆਉਣਾ ਜਾਂ ਘਟ ਜਾਂਦਾ ਹੈ ਕਈ ਵਾਰੀ ਤਾਂ ਨਾਲ ਦੀ ਬਰਾਬਰੀ ਹੁੰਦਾ ਹੈ ਕਈ ਵਾਰੀ ਇਹ ਹੁੰਦਾ ਕਿ ਪੰਜ ਪੰਜ 10-10 ਸਾਲ ਲੜਕੀਆਂ ਉੰਨੀ ਹੀ ਨੇ ਆਪਣੇ ਰੱਤੇਕੇ ਪਿੰਡ ਪਾ ਇਹਨਾਂ ਨੇ ਮਾਨ ਰਿ ਵਿ ਸ਼ੁਰੂ ਕੀਤਾ ਹੈ ਕੰਸੈਪਟ ਤੀਆਂ ਦੇ ਮੇਲੇ ਰਾਂਗਲੇ ਸ਼ੁਰੂ ਕੀਤੇ ਜਿਹੜੀਆਂ ਲੜਕੀਆਂ ਮੈਨੇ ਜਾਂਦੀਆਂ ਸੀਆਂ ਉਹਨਾਂ ਨੂੰ ਹਰ ਸਾਲ ਬਾਪੂ ਸੋਸੀਪੇਨ ਵਿੱਚ ਜੋ ਤੀਆਂ ਦਾ ਤਿਹਾਰ ਹੁੰਦਾ ਸੀ ਆ ਤਾਂ ਉਹਨੂੰ ਉਸਾਇੰਚ ਬੁਲਾਇਆ ਜਾਂਦਾ ਸੀ ਉਹਨਾਂ ਨੂੰ ਸਨਮਾਨ ਵੀ ਕੀਤਾ ਜਾਂਦਾ ਸੀਗਾ ਉਹਨਾਂ ਦੇ ਜਿਹੜਾ ਇਹਨੇ ਉਹਨਾਂ ਦਾ ਹਾਲਚਾਲ ਹੀ ਪੁੱਛਿਆ ਜਾਂਦਾ ਸੀ ਜੇ ਕਿਸੇ ਨਰਕੀ ਨੂੰ ਕੋਈ ਆਪਟਰ ਹੁੰਦੀ ਸੀ ਜਾਂ ਜਿਹੜੇ ਪਰਿਵਾਰ ਨੂੰ ਆਪਟਰ ਹੁੰਦੀ ਸੀ ਤਾਂ ਉਹਦੀ ਫੇਰ ਦਾ ਵੀ ਕੀਤੀ ਜਾਂਦੀ ਸੀ ਸੋ ਇਸ ਤਰ੍ਹਾਂ ਇਹ ਨਵੇਂ ਨਵੇਂ ਵਿਚਾਰ ਜਿਹੜੇ ਤੇ ਹੰਮੀਰ ਸਿੰਘ ਲੈ ਕੇ ਆਏ ਨੇ ਸਮਾਜ ਵਾਸਤੇ ਲਗਾਤਾਰ ਕੰਮ ਕਰ ਰਹੇ ਨੇ ਇਸ ਤੋਂ ਇਲਾਵਾ ਤੁਸੀਂ ਕਿਸੇ ਵੀ ਸ਼ੋਅ ਵਿੱਚ ਦੇਖ ਲਓ ਉੱਥੇ ਹੰਮੀਰ ਸਿੰਘ ਦਾ ਨਾਂ ਤੁਹਾਨੂੰ ਰੂਪ ਫਲ ਜਿਕਰ ਸੁਣਨ ਨੂੰ ਮਿਲੇਗਾ ਪਿੰਨਾ ਨੂੰ ਪਾਵਰ ਕਰਨ ਦਾ ਕੰਮ ਪਿੰਨਾ ਨੂੰ ਪਾਵਰ ਕਰਨ ਦਾ ਕੰਮ ਹੰਮੀਰ ਸਿੰਘ ਨੇ ਕੀਤਾ ਮੇਰੇ ਖਿਆਲ ਹੈ ਟੀਵੀ ਦੀ ਕਿਤੇ ਹੋਰ ਮਸਾਲ ਦੀ ਫਿਲਮੀ ग्राम सभा ਇੱਕ ਆਪਣਿਆਂ ਆਪ ਇੱਕ ਬਹੁਤ ਵੱਡੀ ਐਂਪਾਵਰ ਪਾਵਰੀ ਸਾਫ ਕੋਈ ਹੈ ਉਹਦਾ ਜਿਹੜਾ ਸਾਰਾ ਉਹਦੇ ਪਿੱਛੇ ਲੋੜ ਹੈ ਉਹਦੇ ਪਿੱਛੇ ਦਿਮਾਗ ਹੈ ਉਹਦੇ ਵਿੱਚ ਚੇਤਨਾ ਫਲਾਈ ਹੈ ਲੋਕਾਂ ਨੂੰ ਜਾਗਰੂਕ ਕੀਤਾ ਹੈ ਉਹ ਸਾਰਾ ਹਮੀਰ ਸਿੰਘ ਨੇ ਕੀਤਾ ਹੈਗਾ ग्राम सभा ਬਾਰੇ ਦੱਸਿਆ ਇਹਦਾ ਕੀ ਲੋੜ ਹੈਗਾ ਹਾਲਾਂਕਿ ਸਾਨੂੰ ਸੁਧਾਨ ਬਕਾਕ ਸਾਡੇ ਪਿੰਡਾਂ ਨੂੰ ਕੁਝ ਪਾਵਰ ਨਹੀਂ ਸੀ ਪੰਚਾਇਤਾਂ ਨੂੰ ਪਾਵਰ ਨਹੀਂ ਸੀ ਗਿਆ ਪਰ ਜਿਹੜੇ ਰਾਜਨੀਤਿਕ ਲੋਕ ਸੀਗੇ ਉਹ ਆਪ ਤਾਂ ਹਮੇਸ਼ਾ ਗੱਲ ਕਰਦੇ ਡੀਸੈਂਟਰਲਾਈਜੇਸ਼ਨ ਔਪਾਵਰਦੀ ਪਰ ਜਦੋਂ ਉਹਨੇ ਪਿੰਡਾਂ ਨੂੰ ਪੰਚਾਇਤਾਂ ਨੂੰ ਪਾਵਰਾਂ ਦੇਣ ਦਾ ਸਵਾਲ ਆਇਆ ਤਾਂ ਉਹਨਾਂ ਨੇ ਪੰਚਾਇਤਾਂ ਨੂੰ ਪਾਵਰ ਅਨੁਦਿਤਿਆ ਸਾਰੇ ਜਿਹੜੇ ਮਹਿਕਮੇਸੀ ਆਪਣੇ ਕੋਲ ਹੀ ਰੱਖੇ ਕੁਝ ਥੋੜਾ ਜਿਹਾ ਕੰਮ ਹੋਇਆ ਸੀ ਪਰ ਉਹ ਵੀ ਬਾਅਦ ਚਲਾ ਗਿਆ ਜਿੰਨ ਕਿ ਜਿਹੜਾ ਆਪਣੇ ਸ਼ਹਿਰਾਂ ਨੂੰ ਡਾਕਟਰ ਲਾਓ ਡਾਕਟਰੀਆਂ ਵਧੀਆਂ ਕਰਨਾ ਜਾਂ ਆਪਣੇ ਨਾਲ ਚ ਡਾਕਟਰਾਂ ਦੀ ਸੇਵਾ ਵਾਲੇ ਮੌਕਾਤਾ ਗਿਆ ਸੀ ਆ ਤਾਂ ਉਹ ਜੋ ਐਮਪਾਵਰ ਕੀਤਾ ਹੈ ਇਹਦਾ ਮੇਰਾ ਖਿਆਲ ਹੈ ਕਿ ਜਿਹੜੀਆਂ ਕਾਸਟਿਊਸ਼ਨ ਕੰਮ ਨਹੀਂ ਕਰ ਸਕਿਆ ਉਹ ਹਮੀਰ ਸਿੰਘ ਨੇ ਆ ਕੇ ਕੰਮ ਕੀਤਾ ਇਸ ਤੋਂ ਵੀ ਗਾਪੀ ਜਾਗ ਰੁਕਤਾਈ ਰਹੀ ਹੈ ਜਿਆ ਨਾਲੇ ਫਲਾਈ ਹੈਗੀ ਹੈ ਸੋ ਕਿਸ ਤਾ ਵੀ ਕੁਸ਼ੀਰਤ ਨੂੰ ਸਨਮਾਨਿਤ ਕਰਨਾ ਮੇਰਾ ਖਿਆਲ ਹੈ ਕਿ ਤੁਸੀਂ ਸਾਰੇ ਇਸ ਲਈ ਬਹੁਤ-ਬਹੁਤ ਇਸ ਲਈ ਨਿਖਾਰੋ ਦੂਸਰੀ ਗੱਲ ਇਹ ਹੈ ਕਿ ਇਹ ਸਨਮਾਨ ਜੋ ਹੈ ਇੱਕ ਪਹਿਲੂ ਹੈਗਾ ਇਹਨਾਂ ਦੀ ਸੋਚ ਨਾਲ ਖੜਨਾ ਇਹਦੀ ਸੋਚ ਦੇ ਪੈਰਾ ਜੈਣਾ ਇਹਨਾਂ ਦੇ ਵਿਚਾਰ ਨੂੰ ਅੱਗੇ ਵਧਾਉਣਾ ਮੇਰਾ ਖਿਆਲ ਹੈ ਕਿ ਉਹ ਵੀ ਉਸ ਜਿਹੜਾ ਤੁਸੀਂ ਅੱਜ ਦਾ ਅਧਿਕਾਰ ਕੀਤਾ ਉਹ ਵੀ ਦਾ ਹਿੱਸਾ ਹੈਗਾ ਕੁਝ ਵਾਲੀ ਸੋਚ ਦਾ ਖੜੋ ਉਹਨਾਂ ਦੇ ਵਿਚਾਰਾਂ ਖੜੋ ਜੋ ਵੀ ਉਹ ਸਮਾਜ ਚ ਲੈ ਕੇ ਜਾਂਦੇ ਨੇ ਉਹਨਾਂ ਨੂੰ ਅੱਗੇ ਪਹੁੰਚਾਓ ਮੇਰੇ ਖਿਆਲ ਅਕਿ ਇੱਕ ਦੂਸਰਾ ਅਸਪੈਕਟ ਹੋਵੇਗਾ ਕਿ ਜਿਹੜਾ ਸਾਡੇ ਤੁਸੀਂ ਸਾਰੇ ਬੁੱਧੀਜੀਵੀ ਲੋਕ ਬੈਠੇ ਹੋ ਭਜਨ ਤਾਂ ਹਮ ਤਾਂ ਸਾਰੇ ਨੂੰ ਤੁਹਾਡੇ ਅੰਦਰ ਆਪੋ ਜੀਆ ਉਹਦੇ ਵਿੱਚ ਜਾਇਜ਼ਤਾ ਹੈਗੀ ਐ ਇਸ ਕਰਕੇ ਮੈਨੂੰ ਮੈਂ ਤੁਹਾਨੂੰ ਗੁਜ਼ਾਰਿਸ਼ ਕਰਾਂਗਾ ਕਿ ਜਿਹੜੇ ਇਸ ਤੋਂ ਦੇ ਸਿਆਣੇ ਸੰਗਰਮੀ ਜਿਹੜੇ ਪੰਜਾਬ ਵਾਲੇ ਸੋਚਦੇ ਨੇ ਰਾਜਨੀਤਿਕ પાર્ટીਆ ਆਪਣੇ ਬਾਰੇ ਸੋਚਦੇ ਨੇ ਰਾਜਨੀਤਿਕ ਲੋਕ ਆਪਣੇ ਬਾਰੇ ਸੋਚਦੇ ਨੇ ਪਰ ਹਰੀ ਸਿੰਘ ਵਰਗੇ ਲੋਕ ਕਹਿੰਦੇ ਨੇ ਇਹ ਦੇ ਕਿ ਤੁਹਾਡੇ ਬਾਰੇ ਸੋਚਦੇ ਨੇ ਤੁਹਾਡੇ ਬੱਚਾ ਬਾਰੇ ਸੋਚਦੇ ਨੇ ਪੰਜਾਬ ਦੇ ਲੋਕ ਤੁਹਾਾਰੇ ਸੋਚਦੇ ਨੇ ਲੋਕਾਂ ਬਾਰੇ ਸੋਚਦੇ ਨੇ ਤੋਂ ਐਸੀਆਂ ਜਿਹੀਆਂ ਸ਼ਕਤੀਆਂ ਹੈ ਇਸ ਵਿੱਚ ਪੰਜਾਬ ਦੀਆਂ ਵਾਰਸ਼ ਸ਼ੀਗਿਤਾ ਹੈਗੀਆਂ ਨੇ ਐਸੀਆਂ ਜਿਹੜੀਆਂ ਵਾਰਸ਼ ਸ਼ੀਗਿਤਾ ਹੈਗੀਆਂ ਉਹਨਾਂ ਦੇ ਨਾਲ ਮੇਰਾ ਕੋਲ ਇੱਕ ਟੇਮ ਹੈ ਪੜਨਾ ਚਾਹੀਦਾ ਸੋ ਇਹ ਵਿਧੀਆ ਗੱਲ ਹੋਏਗੀ ਕਿ ਤੁਸੀਂ ਇਹ ਲਾ ਕੇ ਦੇਓ ਇਹਨੇ ਨਾਮ ਵਾਰਸ਼ ਸ਼ੀਗਿਤਾ ਐਸੀਆਂ ਹੋਈਆਂ ਨੇ ਮਾਸਾਰੇ ਉਹ ਦਿੱਲੀ ਨਾ ਨਾ ਦੇ ਸੀਨਾ ਪੜ ਗਿਆ ਘਵਾਰਾਂ ਵਿੱਚ ਕੋਈ ਇਥੇ ਬੈਠੇ ਨੇ ਸੋ ਮੈਂ ਤਾਂ ਹੀ ਬੇਨਤੀ ਕਰਾਂਗਾ ਕਿ ਇਹਨਾਂ ਦੀ ਸੋਜ ਜਿਹੜੀ ਹੈ ਉਸ ਨੂੰ ਅੱਗੇ ਲੈ ਕੇ ਜਾਓ ਪਰ ਜੋ ਲੈਂਡ ਕੋ ਲੈ ਕੇ ਤਾਂ ਨਾ ਮਸਲਾ ਸੀ ਜੇ ਹਮੀਰ ਸਿੰਘਾ ਹੁੰਦੇ ਤਾਂ ਮੇਰਾ ਖਿਆਲ ਹੈ ਕਿ ਲੈ ਫਿਰ ਚਲ ਸੁਚਲ ਅਗਲੀ ਵਾਰੀ ਉਹਨਾਂ ਤੋਂ ਬਾਅਦ ਕੁਲਦੀਪ ਮੈਜਰ ਜੀ ਉਸ ਤੋਂ ਬਾਅਦ ਦੇ ਵਿੱਚ ਮਜੀਬ ਸਿੰਘ ਜੀ ਅਲਵਾਰ ਵੀ ਜੀ ਜਗਜੀਤ ਸਿੰਘ ਅਨੰਦ ਜੀ ਗੁਰਵਕ ਸਿੰਘ ਬੰਨੂ ਆਣਾ ਜੀ ਪਿਆਰਾ ਸਿੰਘ ਪੋਗਲ ਤੇ ਇਸ ਤਰ੍ਹਾਂ ਸਤਨਾਮ ਮਾਨਕ ਮਤਲਬ ਕਰਦਿਆਂ ਕਰਦਿਆਂ ਸੀ ਅੱਗੇ ਤੱਕ ਆਂਦੇ ਗਏ ਤੇ ਮੇਰੇ ਖਿਆਲ ਦੇ ਵਿੱਚ ਅਸੀਂ ਫਿਰ ਜਨੂ ਟੈਰਰਿਜ਼ਮ ਦੇ ਪੀਰੀਅਡ ਦੇ ਵਿੱਚ ਵੀ ਅਸੀਂ ਅਲਖ ਜਗਰਾਣੀ ਬੰਦ ਨਹੀਂ ਕੀਤੀ ਤੇ ਲੱਗੇ ਰਹੇ ਤੇ ਪਸਤਕਾਈ ਸਾਹਿਤ ਸੰਜੀਵ ਉਹ ਜਿਵੇਂ ਠੱਠਿਆਂ ਡਿਗਿਆ ਮਨੁੱਖ ਨੂੰ ਵੀ ਉੱਠ ਕੇ ਖੜਾ ਕਰਦੇ ਉਹ ਸਾਡੀ ਸਹਿਸਵਾ ਨੂੰ ਵੀ ਉੱਠ ਕੇ ਜੀਵਤ ਕਰ ਗਈ ਉੱਠ ਕੇ ਖੜਿਆ ਕਰ ਦਿੱਤਾ ਤੇ ਅਸੀਂ ਫਿਰ ਉਹ ਵਿਸ਼ਵਾਸ ਦਾ ਜਿਹੜਾ ਪੁਰਸਕਾਰ ਸੀ ਉਹ ਅਸੀਂ ਉਹਨਾਂ ਦੀ ਸਾਹਿਤ ਸੰਜੀਵਨ ਦੇ ਨੂੰ ਦਿੱਤਾ ਉਹਨੂੰ ਤੱਕ ਆਦੇ ਆਦੇ ਸਾਡਾ ਇਹ ਪੁਰਸਕਾਰ ਮਾਈਕਰੋ ਵਿੱਚ 1100 ਤੋਂ 510 11000 ਹੁੰਦਾ ਹੋਇਆ ਅੱਜ ਦੀ ਤਰੀਕ ਦੇ ਵਿੱਚ 21000 ਰੁਪਏ ਦੀ ਨਕਦੀ ਇੱਕ ਸ਼ਾਨਦਾਰ ਗੋਹੀ ਇੱਕ ਯਾਦ ਚਿੰਨ ਮਾਨ ਪੱਤਰ ਕੈਂਡੀਡੇਟਾਂ ਦੇ ਉੱਤੇ ਸਿਸਟਮ ਚੇਂਜ ਦੇ ਤੌਰ ਦੇ ਉੱਤੇ ਜਿਹੜੀ ਪਾਲਟਿਕਸ ਅਸੀਂ ਰਿਜ਼ਰਵ ਕਰਦੇ ਆਂ ਤੇ ਉਹ ਹੈ ਕਿੱਥੇ ਐ ਕਿਤੇ ਕੋਈ ਬੰਦੇ ਲੱਭਣ ਤੁਰ ਜੋ ਕਿ ਬੰਦੇ ਉਂਗਲਾਂ ਤੇ ਵੀ ਨਹੀਂ ਗਿਣੇ ਜਾ ਸਕਦੇ ਬਾਕੀ ਤਾਂ ਦੂਰ ਦੀ ਗੱਲ ਨਾ ਕਰਦੇ ਨਾ ਹਾਂ ਧਾਰਮਿਕ ਖੇਤਰ ਦੇ ਵਿੱਚ ਸਿਆਸੀ ਖੇਤਰ ਦੇ ਵਿੱਚ ਸਭਿਆਚਾਰ ਜਾਂ ਬਾਕੀ ਦੇ ਮਾਮਲਿਆਂ ਦੇ ਵਿੱਚ ਇੱਕ ਕਾਮਨ ਗੱਲ ਹੈ ਪਰ ਪੰਜਾਬ ਦੇ ਵਿੱਚ ਅਜੇ ਨਹੀਂ ਜਿਹੜੀ ਇੱਕ ਉਮੀਦ ਦੀ ਗੱਲ ਹੈ ਜਦੋਂ ਅਸੀਂ ਇੰਡੀਵਿਜੂਅਲ ਸੋਚਦੇ ਆ ਮੈਨੂੰ ਲੱਗਦਾ ਕੱਲਾ ਬੰਦਾ ਆਪਣੀ ਨੌਕਰੀ ਆਪਣੀ ਉਹਨੂੰ ਇਹ ਇਤੋਂ ਵੱਡਾ ਖੁਦਗਾਰ ਵੀ ਕੋਈ ਨਹੀਂ ਪਰ ਜਦੋਂ ਸੰਕਟ ਆਉਂਦਾ ਜਦੋਂ ਇਹ ਸਮੂਹਕ ਸੈਕੀ ਨਾਲ ਵਰਗਤਾ ਦੇ ਰੂਪ ਦੇ ਵਿੱਚ ਆਉਂਦਾ ਹੈ ਤਾਂ ਉਹ ਤੋਂ ਵੱਡਾ ਤਿਆਗੀ ਕੋਈ ਨਹੀਂ ਇਹ ਬਾਰ-ਬਾਰ ਸਾਬਤ ਕੀਤਾ ਪੰਜਾਬ ਦੀ ਧਰਤੀ ਨੇ ਚਾਹੇ ਉਹ ਕਿਸਾਨ ਆंदोलਨ ਦੇ ਰੂਪ ਦੇ ਵਿੱਚ ਹੋਵੇ ਉਹੀ ਲੀਡਰਸ਼ਿਪ ਸੀ ਉਹੀ ਬੰਦੇ ਸੀ 378 ਦਿਨ ਦਿੱਲੀ ਦੇ ਵਿੱਚ ਇੱਕ ਅਲੱਗ ਸਮਾਜ ਸੀ ਅਲੱਗ ਕਬਰਾਂ ਕੀ ਪਾਸਾ ਕਿਸੇ ਦੀ ਕੋਈ ਧੀ ਭੈਣ ਕਿਸੇ ਦਾ ਕੋਈ ਹੋਰ ਮਾਮਲਾ ਕਿਸੇ ਨਾਲ ਕੋਈ ਰੌਲਾ ਪਿਆ ਹੋਵੇ ਕਿਸੇ ਨਾਲ ਕੋਈ ਗੜਬੜ ਹੋਈ ਹੋਵੇ ਕੁਝ ਨਹੀਂ ਆ ਕਿਉਂਕਿ ਸਾਰੇ ਬੰਦੇ ਜ਼ਿੰਮੇਵਾਰ ਬੰਦੇ ਦੇ ਤੌਰ ਦੇ ਉੱਤੇ ਉੱਤੇ ਵਿਚਰ ਰਹੇ ਸੀ ਕਿ ਮੇਰੀ ਉਡੀਓ ਜ਼ਿੰਮੇਵਾਰੀ ਹੈ ਜਿੰਨੀ ਕਿਸੇ ਹੋਰ ਦੀ ਹੈ ਮੇਰੀ ਉਨੀ ਹੀ ਜ਼ਿੰਮੇਵਾਰੀ ਹੈ ਅੰਦਰੋਂ ਛੁ ਆ ਕੇ ਜਦੋਂ ਆਪੋ ਆਪਣੇ ਪਿੰਡਾਂ ਚ ਆਉਂਦੇ ਆ ਫਿਰ ਸਭ ਕਿਉਂ ਹੋ ਜਾਂਦਾ ਕਿ ਗਲੀਆਂ ਦੇ ਵਿੱਚ ਰਾਤ ਨੂੰ ਸਾਡੀ ਬੇਟੀ ਨਹੀਂ ਜਾ ਸਕਦੀ ਬਾਕੀ ਜਗ੍ਹਾ ਜਾ ਕੇ ਕੰਧੀ ਕੁੜੀ ਰਾਤ ਨੂੰ ਆਉਂੂਗੀ ਕਿ ਨਹੀਂ ਉਹੀ ਸਮਾਜ ਸ਼ਾਇਦ ਮੈਨੂੰ ਇਹ ਲੱਗਦਾ ਕਿ ਜਦੋਂ ਪੰਜਾਬ ਕਹੇ ਜਾਂਦਾ ਹੈ ਪੰਜਾਬ ਦੇ ਜੰਮਿਆਂ ਨੂੰ ਨਿਤ ਮਹਿਮਾ ਇਹ ਮਹਿਮਾ ਦੇ ਵਿੱਚ ਹੀ ਚੰਗਾ ਰਹਿੰਦਾ ਤੇ ਬਦੌਤ ਮਹਿਮ ਇਹ ਉਸ ਲੈਵਲ ਦਾ ਨਹੀਂ ਆਪਣੇ ਖੰਡਾ ਜਾਂ ਉਸ ਲੈਵਲ ਦਾ ਪ੍ਰਗਟਾਵਾ ਨਹੀਂ ਕਰਦਾ ਕਿੱਲਾ ਚ ਮੂਵਮੈਂਟ ਆ ਨਹੀਂ ਹੁੰਦੀ ਮੂਵਮੈਂਟ ਸਾਡਾ ਅਹੜ ਆਇਆ ਇਹ ਕਿਹੜੀ ਸਰਕਾਰ ਨੇ ਸਾਂਭਿਆ ਲੋਕਾਂ ਨੇ ਆਪਣੇ ਆਪ ਸਾਂਭਿਆ ਕੋਈ ਬਾਪ ਸਟਾਲਰ ਬੰਦਿਆਂ ਨੇ ਨਹੀਂ ਸਾਂਭਿਆ ਜਾ ਕੇ ਜਿਹੜੇ ਚੱਲ ਪਏ ਲੋਕ ਆਪੋ ਆਪਣੀਆਂ ਟਰੈਕਟਰਾਂ ਨਾਲ ਪਾ ਲੀਆਂ ਤੇ ਆਪੋ ਆਪਣੇ ਅਨਾਜ ਲੈ ਕੇ ਆਪੋ ਆਪਣਾ ਜੋਹ ਸੰਦਸ ਜਿਹੜਾ ਸੀ ਸਾਰੀ ਯੋਜਨਾਬੰਦੀ ਕਿਹਨੇ ਕੀਤੀ ਕਿਸੇ ਨੇ ਬੈਠ ਕੇ ਸਕਾਲਰ ਨੇ ਕੀਤੀ ਉਹ ਸਮੂਹਿਕ ਸੈਕੀ ਨੇ ਕੀਤੀ ਜਿਹੜੀ ਜਿਹੜਾ ਸੰਗਤੀ ਰੂਪ ਹੈ ਜਿਹੜਾ ਸਾਡੇ ਕਲਚਰ ਦਾ ਰੂਪ ਹੈ ਜਿੱਥੇ ਕਿਹਾ ਜਾਂਦਾ ਗੁਰੂ ਵੀ ਵਿਸਬਿ ਸੰਗਤੀ ਕੀ ਵਿਸਬ ਹੁਣ ਸਭ ਤੋਂ ਵੱਡੀ ਪ੍ਰੋਬਲਮ ਹੈ ਸਾਡੇ ਸੰਗਤੀ ਰੂਪ ਦੇ ਵਿੱਚ ਮਿਲਨ ਦਾ ਜਿਹੜੀ ਪ੍ਰਕਿਰਿਆ ਹੈ ਉਹ ਬੰਦ ਵਰਗੀ ਹੋ ਗਈ ਹੈ ਉਹ ਕਮਜ਼ੋਰ ਹੋ ਗਈ ਆਪਸ داری ਚ ਬੈਠ ਕੇ ਪਿੰਡ ਵੱਡੇ ਨੇ ਧੜਿਆਂ ਚ ਪਾਰਟੀਆਂ ਚ ਲੇਖਕ ਬੰਦੇ ਨੇ ਧੜਿਆਂ ਚ 그룹ਾਂ ਚ ਪਾਰਟੀਆਂ ਤਾਂ ਵੱਡੀਆਂ ਹੀ ਨੇ ਕਿਉਂਕਿ ਉਹਨਾਂ ਤਾਂ ਪਾਵਰ ਹੀ ਲੈਣੀ ਆ ਕੱਲੀ ਉਸੇ ਲੈਵਲ ਦੇ ਵਿੱਚ ਤੇ ਅਜੇ ਪਿੰਡਾਂ ਦੇ ਵਿੱਚ ਕਾਸਟ ਦਾ ਔਰਤ ਦਾ ਵੱਖ-ਵੱਖ ਮੁੱਦੇ ਜਿਹੜੇ ਬਖਰੇਵੇਂ ਨੇ ਸਾਡੇ ਸਾਹਮਣੇ ਉਵੇਂ ਹੀ ਨੇ ਕੋਈ ਅਸੀਂ ਬਹੁਤ ਜ਼ਿਆਦਾ ਉਹਨੂੰ ਡੇੜੇ ਲਾਉਣ ਦੀ ਟਰਾਈ ਵੱਲ ਨਹੀਂ ਸੰਕਟ ਹੁਣ ਕੱਲਾ ਪੰਜਾਬ ਦਾ ਨਹੀਂ ਸੰਕਟ ਬਲੋਬ ਦਾ ਹੈ ਦੁਨੀਆ ਲੀਡਰਲੈਸ ਹੈ ਕਦੇ ਹੁੰਦਾ ਸੀ ਕਿ ਦੁਨੀਆ ਨੂੰ ਪੰਜ ਚਾਰ ਲੀਡਰ ਨਜ਼ਰ ਆਉਂਦੇ ਸੀ ਕਿ ਦੁਨੀਆ ਦੀ ਅਗਵਾਈ ਕਰਨ ਦੀ ਕਪੈਸਿਟੀ ਕਰਨੀ ਹੁਣ ਲੀਡਰ ਛੱਡ ਛੱਡ ਭੱਜਦੇ ਨੇ ਗਲੋਬਲ ਅਗਵਾਈ ਆ ਪੈਂਦੀ ਗਗਨਦੀਪ ਪੱਲ ਗਗਨਦੀਪ ਪੱਲ ਹੁਣ ਇੱਥੇ ਸਨ ਗਗਨ ਖਵੀਰ ਗੇਲ ਜੀ ਨੂੰ ਬੇਨਤੀ ਕਰਦਾ ਉਹ ਵੀ ਆਣ ਤੇ ਉਹਨਾਂ ਦਾ ਵੀ ਇੱਥੇ ਸਨਮਾਨ ਕਰੀਏ ਮਲਕੀਸ਼ ਸਿੰਘ ਜੀ ਲੈ ਗਏ ਇਹ ਇੰਗਲੈਂਡ ਤੋਂ ਆਏ ਸਾਡਾ ਸਪੈਸ਼ਲ ਪ੍ਰੋਗਰਾਮ ਕਰ ਲਖਵੀਰ ਗੇਲ ਲਖਵੀਰ ਗੇਲ ਕਿ ਜਿਨ੍ਹਾਂ ਦੇ ਪਾਏ ਹੋਏ ਕਦਮ ਜਿਨ੍ਹਾਂ ਤੇ ਅਸੀਂ ਤੁਰ ਰਹੇ ਹਾਂ ਸਾਡੇ ਵੱਡੇ ਵੀਰ ਹਰਜਿੰਦਰ ਗੁੱਲਪੁਰ ਜੀ ਅਤੇ ਹਾਜ਼ਰੀਨ ਸ਼ਾਇਰ ਲੋਕੋ ਬੁੱਧੀਜੀਵੀ ਲੋਕੋ ਦੋ ਚਾਰ ਸ਼ਬਦ ਗਜ਼ਲ ਦੇ ਤੁਹਾਡੇ ਨਾਲ ਸਾਂਝੇ ਕਰਨ ਦਾ ਹੁਕਮ ਹੋਇਆ ਤਾਰਿਆਂ ਦੇ ਕੋਲ ਵੀ ਹੁਣ ਤਾਰਿਆਂ ਦੇ ਕੋਲ ਵੀ ਹੁਣ ਸੂਰਜ ਚੜਾਏ ਜਾਣਗੇ ਗੁਰਬਤ ਦੇ ਮੁਖੜੇ ਰਾਤ ਤੋਂ ਆਜ਼ਾਦ ਕਰਾਏ ਜਾਣਗੇ ਤਾਰਿਆਂ ਦੇ ਕੋਲ ਵੀ ਹੁਣ ਸੂਰਜ ਚੜਾਏ ਜਾਣਗੇ ਖਾਰਿਆ ਬਗਿਹੜ ਜੋ ਖਾਰਿਆ ਬਗਿਹੜ ਜੋ ਚਿੱਟੇ ਦਿਨ ਇਨਸਾਨ ਦੇ ਇਨਸਾਨ ਤੋਂ ਬਗਿਹੜ ਦੇ ਮਖੋ ਟੇ ਲੋਹਾਈ ਜਾਣਗੇ ਤਾਰਿਆਂ ਦੇ ਕੋਲ ਵੀ ਹੁਣ ਸੂਰਜ ਚੜਾਏ ਜਾਣਗੇ ਜੀਵੀ ਰੋਡ ਤੇ ਕਿਸੇ ਅਬਲਾ ਦੇ ਜੀਵੀ ਰੋਡ ਤੇ ਕਿਸੇ ਅਬਲਾ ਦੇ ਹੁਣ ਸੋਦੇ ਨਹੀਂ ਹੋਣਗੇ ਰੰਕਾਂ ਦੀ ਜਨਮਦਾਤੀ ਤੇ ਫੁੱਲ ਵਰਸਾਏ ਜਾਣਗੇ ਰੰਕਾਂ ਦੀ ਜਾਤਮ ਜਨਮਦਾਤੀ ਤੇ ਫੁੱਲ ਵਰਸਾਏ ਜਾਣਗੇ ਹੋਵੇਗੀ ਨਹੀਂ ਅੱਧ ਸੜੀ ਕੋਈ ਹੋਵੇਗੀ ਨਹੀਂ ਅੱਧ ਸੜੀ ਕੋਈ লাশ ਸੁਰਖੀ ਅਖਬਾਰ ਦੀ ਐ ਲਾਸ਼ਾਂ ਹੱਥੇ ਹਿੰਮਤ ਭਰੇ ਕਟਾਰ ਫੜਾਏ ਜਾਣਗੇ ਤਾਰਿਆਂ ਦੇ ਕੋਲ ਵੀ ਹੁਣ ਸੂਰਜ ਚੜਾਏ ਜਾਣਗੇ ਮਖਤਾਏ ਸ਼ੇਰ ਬਣ ਕੇ ਜੂਝਣਾ ਅੱਜ ਸ਼ੇਰ ਬਣ ਕੇ ਜੂਝਣਾ ਅੱਜ ਅਣਖ ਤੇ ਹੱਕ ਲਈ ਸ਼ੇਰ ਬਣ ਕੇ ਜੂਝਣਾ ਅੱਜ ਅਣਖ ਤੇ ਹੱਕ ਲਈ ਕਲਮ ਦੇ ਸੂਹੇ ਖੂਨ ਨਾਲ ਇਤਿਹਾਸ ਬਣਾਏ ਜਾਣਗੇ ਤਾਰਿਆਂ ਦੇ ਕੋਲ ਵੀ ਹੁਣ ਸੂਰਜ ਚੜ੍ਹਾਏ ਜਾਣਗੇ ਗੁਰਬਤ ਦੇ ਮੁਖੜੇ ਰਾਤ ਤੋਂ ਆਜ਼ਾਦ ਕਰਾਏ ਜਾਣਗੇ ਧੰਨਵਾਦ ਡਾਕਟਰ ਸਾਧੂ ਸਿੰਘ ਪੁਰਸਕਾਰ ਪ੍ਰਸਿੱਧ ਪੱਤਰਕਾਰ ਹਮੀਰ ਸਿੰਘ ਨੂੰ ਭੇਟ ਕਰਨ ਸਮੇਂ ਖਾਸ ਵਿਚਾਰ ਜਿਹੜੇ ਨੇ ਮੇਰੇ ਮਨ ਵਿੱਚ ਆਏ ਉਹ ਤੁਹਾਡੇ ਨਾਲ ਸਾਂਝ ਪਾ ਰਿਹਾ ਹਾਂ ਹਮੀਰ ਸਿੰਘ ਨਿਰੰਤਰ ਤੁਰਿਆ ਹੈ ਉਹ ਵੱਗਦਾ ਦਰਿਆ ਹੈ ਜੋ ਕਦੇ ਖਰੋਤ ਪਸੰਦ ਨਹੀਂ ਕਰਦਾ ਉਹ ਕਦੇ ਸ਼ੋਰਤਾ ਨਹੀਂ ਸ਼ੋਰਤਾ ਲਈ ਨਹੀਂ ਤੁਰਿਆ ਨਾ ਹੀ ਉਸ ਆਪਣੀਆਂ ਪੈੜਾਂ ਨੂੰ ਛਿਲਾਲੇ ਬਣਾਉਣ ਦੀ ਹਸਕਤ ਰੱਖੀ ਹੈ ਹਰਫਾਂ ਦੀ ਇਵਾਰਤ ਸ਼ਬਦ ਸ਼ਕਤੀ ਉਸਤੇ ਗਹਿਣੇ ਹਨ ਵਿਵਾਗ ਗਰੀਬ ਮਿਹਨਤੀ ਸ਼ੋਸ਼ਿਤ ਲੋਕਾਂ ਦੀ ਜ਼ੁਬਾਨ ਬਣਨਾ ਹੀ ਉਸਤੇ ਜੀਉਣ ਦਾ ਮਕਸਦ ਹੈ ਧਰਤੀ ਦੇ ਜਾਇਆਂ ਨਾਲ ਖੜਿਆ ਲੈਂਡ ਪੂਲਿੰਗ ਮਾਮਲੇ ਤੇ ਉਸ ਆਪਣੀ ਤਰਕ ਨਾਲ ਸਰਕਾਰ ਆਪਣੇ ਆਪ ਨੂੰ ਸੁਖੀ ਤੇ ਖੜੀ ਕਰ ਖੜੇ ਆ ਕਰਕੇ ਉਹ ਔਰਤ ਦੇ ਮਨੋਭਾਵ ਪ੍ਰਗਟ ਕੀਤੇ ਕਿ ਜਿਹੜਾ ਜਵਾਬ ਨਹੀਂ ਪੜਨਯੋਗ ਲਾਜਵਾਬ ਪੁਸਤਕ ਹੈ ਮੁਹੱਬਤ ਦੇ ਦੋ ਸਾਥ ਮੈਂ ਸਾਰਿਆਂ ਨੂੰ ਬੰਦੀ ਕਰਾਂਗਾ ਕਿ ਉਪਰੁੰਦਾ ਯਤਨ ਕਰਨਾ ਡਾਕਟਰ ਸਾਧੂ ਸਿੰਘ ਖੰਬਰਦ ਜੀ ਦੀ ਯਾਦ ਚ ਇਹ ਜਿਹੜਾ ਸਨਮਾਨ ਸਮਾਰੋਹ ਹੋਇਆ ਇਹ ਸਾਡੇ ਇਲਾਕੇ ਲਈ ਮੈਂ ਸਮਝਦਾ ਇੱਕ ਮਾਣ ਵਾਲੀ ਗੱਲ ਹੈ ਕਿਉਂਕਿ ਇਹਦੇ ਵਿੱਚ ਸਾਡੇ ਪੰਜਾਬ ਦੇ ਉੱਗੇ ਪੱਤਰਕਾਰ ਤੇ ਬੁੱਧੀਜੀਵੀ ਸਰਦਾਰ ਹਮੀਰ ਸਿੰਘ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਐ ਬਾਕੀ ਤਾਂ ਸਾਰੇ ਸਤਕਾਰਯੋਗ ਸਾਰੇ ਸਾਥੀ ਸਤਕਾਰਯੋਗ ਪਰ ਮੈਂ ਸਮਝਦਾ ਪਈ ਇੱਥੇ ਹਮੀਰ ਸਿੰਘ ਹੋਰਾਂ ਦਾ ਆ ਜਾਣਾ ਤੇ ਉਹਦੇ ਵਿੱਚ ਕਿਸਾਨਾਂ ਮਜ਼ਦੂਰਾਂ ਦੀ ਸਾਹਿਤ ਦੀ ਗੱਲ ਕਰਨੀ ਪੰਜਾਬ ਬਾਰੇ ਗੱਲ ਕਰਨੀ ਇਹ ਵੱਡੇ ਮਾਣ ਵਾਲੀ ਗੱਲ ਹੈ ਸਾਡੇ ਇਲਾਕੇ ਨੂੰ ਅਸੀਂ ਇਸ ਗੱਲ ਤੇ ਸਰਦਾਰ ਬਿਦਾਰ ਸਿੰਘ ਛੇਤਰਾ ਜੀ ਨੂੰ ਜਿਨ੍ਹਾਂ ਨੇ ਸਾਰਾ ਬੰਦੋਬਸਤ ਕੀਤਾ ਹੈ ਅੱਜ ਦੇ ਪ੍ਰੋਗਰਾਮ ਦਾ ਉਹਨਾਂ ਨੂੰ ਵਿਸ਼ੇਸ਼ ਵਧਾਈ ਦੇਣੀ ਚਾਹੁੰਦੇ ਆਂ ਇਤਿਹਾਸ ਕਰਦੇ ਆਂ ਕਿ ਜਿਹੜੀ ਸਾਡੀ ਬੜਾ ਚੌਰ ਦੀ ਸਾਹਿਤ ਸਭਾ ਹੈ ਇਹ ਅੱਗੇ ਨੂੰ ਵੀ ਆਪਣੇ ਇਹੋ ਜਿਹੇ ਪ੍ਰੋਗਰਾਮ ਜਿਹੜੀ ਆ ਲਿਖਦੀ ਰਹੇਗੀ ਤੇ ਇਹ ਇੱਕ ਬਹੁਤ ਵਧੀਆ ਅਪਰਾਲਾ ਹੈ ਜਿਹੜਾ ਲੋਕਾਂ ਨੂੰ ਸਾਰਿਆਂ ਨੂੰ ਜਿੰਨੇ ਵੀ ਸਾਥੀ ਆ ਜਾਇਏ ਆ ਹਲਾਰਾ ਲੈ ਕੇ ਗਏ ਆ ਤੇ ਵਿਸ਼ੇਸ਼ ਕਰਕੇ ਸਰਦਾਰ ਹਮੀਰ ਸਿੰਘ ਹੋਰੀ ਜਿਹੜੇ ਸਾਡੇ ਪੰਜਾਬ ਦੇ ਮਾਣਯੋਗ ਜੀ ਅਸੀਂ ਕਹਿ ਸਕਦੇ ਹਾਂ ਜਿਨ੍ਹਾਂ ਨੇ ਕਿਸਾਨ ਅੰਦੋਲਨ ਚ ਬੜਾ ਵੱਡਾ ਰੋਲ ਅਦਾ ਕੀਤਾ ਜਿਨ੍ਹਾਂ ਨੇ ਪੰਚਾਇਤਾਂ ਨੂੰ ਗ੍ਰਾਮ ਸਭਾਵਾਂ ਨੂੰ ਕਿਵੇਂ ਵੱਡਾ ਕਰਨਾ ਪਿੰਡਾਂ ਨੂੰ ਕਿਵੇਂ ਵੱਡਾ ਕਰਨਾ ਪਿੰਡਾਂ ਦੇ ਲੋਕਾਂ ਨੂੰ ਕਿਵੇਂ ਬਚਾਉਣਾ ਨਸ਼ਿਆਂ ਤੋਂ ਕਿਵੇਂ ਬਚਾਉਣਾ ਇਸ ਤਰ੍ਹਾਂ ਦੀ ਜਿਹੜਾ ਇੱਕ ਵਿਚਾਰਕ ਜਿਹੜਾ ਉਹਦਾ ਸਾਡੇ ਇਸ ਬਲਾਚੌਰ ਦੇ ਹਲਕੇ ਚ ਆਣਾ ਅਸੀਂ ਸਮਝਦੇ ਇੱਕ ਵੱਡਾ ਮਾਣ ਵਾਲੀ ਗੱਲ ਹੈ ਸਾਡੇ ਲਈ ਤੇ ਇਹਦੇ ਲਈ ਖੇਤਰਾ ਜੀ ਵਿਸ਼ੇਸ਼ ਤੌਰ ਤੇ ਜਿਹੜੇ ਵਧਾਈ ਦੇ ਪਾਤਰ ਹੈ। ਇਹ ਸੱਜਣਾ ਸ਼ੀਪਾ ਗਸੇਕ ਨਗਰ ਦਾ ਸਵਰਧਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ ਤੁਹਾਨੂੰ ਫੇਰ ਨਮਰੀਆਂ ਤੇ ਤਾੜੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਤਨੀ ਸਿੰਘ ਅਜਾਜਤ ਦੇ ਹੋ। ਧੰਨਵਾਦ।